ਪਿਛਲੇ ਸਮੇਂ ਦੇ ਵਿੱਚ ਜਿਹੜੀ ਲੋਕਾਂ ਨੇ ਬਿਲਕੁਲ ਨਕਾਰ ਦਿੱਤਾ ਦਿੱਤਾ ਸੀ, ਅੱਜ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਧਿਰ ਬਣ ਕੇ ਉੱਭਰਿਆ ਵਾ।
ਹੂੰ ਹੂੰ
ਤੇ ਠੀਕ ਹੈ, ਦੋ ਰਾਊਂਡ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਲੀਡ ਨਾਲ ਜਿੱਤੇ ਆ।
ਪਹਿਲੇ ਤਿੰਨ ਰਾਊਂਡ ਦੇ ਵਿੱਚ ਐਂ ਲੱਗਦਾ ਸੀ ਵੀ ਇਹ ਬਾਜੀ ਮਾਰ ਜਾਣਗੇ।
ਬਿਲਕੁਲ ਸਟਾਰਟਿੰਗ ਦੇ ਵਿੱਚ ਇਹੀ ਪਿੰਡਾਂ ਦੇ ਵਿੱਚ ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ, ਪਿੰਡਾਂ ਦੇ ਵਿੱਚ ਲੋਕਾਂ ਨੇ ਬਹੁਤ ਸਾਥ ਦਿੱਤਾ, ਪਰ ਜਦੋਂ ਸ਼ਹਿਰ ਦੇ ਅਸਲ ਦੇ ਵਿੱਚ ਪਤਾ ਕੀ ਹੁੰਦਾ ਜੀ, ਸ਼ਹਿਰ ਦੇ ਲੋਕ ਜਿਹੜੇ ਆਪਾਂ ਕਹਿ ਦੁਕਾਨਦਾਰ ਆ ਜਾਂ ਬਿਜ਼ਨਸ ਮਾਈਂਡਡ ਹੁੰਦੇ ਆ, ਤਕਰੀਬਨ ਸਰਕਾਰ ਦੇ ਨਾਲ ਜੁੜੇ ਹੁੰਦੇ ਆ।
ਹੂੰ ਸ਼ਹਿਰਾਂ ਵਾਲਿਆਂ ਨੇ ਕਿਉਂ ਨਹੀਂ ਦਿੱਤਾ?
ਮੈਂ ਕਿਹਾ ਜੀ ਅਸੀਂ ਅੱਜ ਤੋਂ ਹੀ ਅਸੀਂ ਇਹ ਪ੍ਰਣ ਕਰ ਲਵਾਂਗੇ ਕਿ ਜਿਹੜੇ ਸਾਡੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਸਾਡੇ ਸਰਪੰਚ ਨੇ ਮੌਜੂਦਾ, ਸਾਬਕਾ ਜਾਂ ਜੋ ਵੀ ਅਕਾਲੀ ਦਲ ਦੇ ਨਾਲ ਵਾਲੇ, ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਵੇਵ ਬਣਾਵਾਂਗੇ, ਸਰਕਾਰ ਨੂੰ ਮਜਬੂਰ ਕਰ ਦੇਵਾਂਗੇ, ਜਨਤਾ ਦਾ ਕੰਮ ਕਿੱਦਾਂ ਨਹੀਂ ਕਰੂਗੀ, ਕਿਉਂਕਿ ਸਾਡੇ ਕੋਲ ਇੱਕ ਵੱਡੀ ਧਿਰ ਆ।
ਹੂੰ
ਹੁਣ
ਆ ਜਿਹੜੇ ਵਾਰਸ ਪੰਜਾਬ ਵੱਲੋਂ ਖੜੇ ਸਨ ਭਾਈ ਮਨਦੀਪ ਸਿੰਘ, ਉਹ ਉਹ ਵੀ ਕਹਿੰਦੇ ਸਨ ਵੀ ਜੇ ਸੀਟ ਕੱਢਦੇ ਆ ਤੇ ਸਾਡਾ ਮੁੱਢ ਵੱਜ ਜਾਏਗਾ ਸਤਾਈ ਦਾ। ਉਹ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਉਹਨਾਂ ਨੇ ਪੰਥਕ ਵੋਟ ਨੂੰ ਖਿੱਚਿਆ ਆਪਣੇ ਵਾਲੇ ਪਾਸੇ ਭਾਈ ਮਨਦੀਪ ਸਿੰਘ ਨੇ?
ਅਕਾਲੀ ਦਲ ਦਾ ਥੋੜਾ ਨੁਕਸਾਨ ਹੋਇਆ ਕੀਤਾ ਇਹਨਾਂ ਨੇ। ਦਿੱਲੀ ਵਾਲੇ ਕਦੀ ਵੀ ਪੰਜਾਬ ਦਾ ਭਵਿੱਖ ਤੈਅ ਨਹੀਂ ਕਰ ਸਕਦੇ।
ਹੂੰ
ਦਿੱਲੀ ਵਾਲਿਆਂ ਜਦੋਂ ਵੀ ਕੀਤਾ ਪੰਜਾਬ ਦਾ ਘਾਣ ਕੀਤਾ ਜੇ
ਪਰ ਅਕਾਲੀ ਦਲ ਹਮੇਸ਼ਾ ਦਿੱਲੀ ਨਾਲ ਚੱਲਦਾ ਰਿਹਾ, ਭਾਜਪਾ ਦੇ ਨਾਲ ਗੱਠਜੋੜ ਰਿਹਾ ਇਹਨਾਂ ਦਾ ਲੰਮਾ ਸਮਾਂ। ਹੁਣ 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 ਇਹਨਾਂ ਨੂੰ ਕਿਉਂ ਮਾੜਾ ਲੱਗ ਰਿਹਾ? ਪਹਿਲਾਂ ਉਹ ਚੰਗਾ ਸੀ, ਵੱਡੇ ਬਾਦਲ ਸਾਹਿਬ ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਕਰਦੇ ਸੀ।
ਨਾ, ਬਿਲਕੁਲ ਨਹੀਂ। ਮੈਂ ਮੈਂ ਤੁਹਾਨੂੰ ਦੱਸਦਾ, ਜਿੱਦਣ ਭਾਜਪਾ ਨੇ ਸਾਡੀਆਂ ਜ਼ਮੀਨਾਂ ਦੇ ਉੱਤੇ ਅੱਖ ਰੱਖੀ, ਸਾਡੀਆਂ ਪੱਗਾਂ ਦੇ ਉੱਤੇ ਅੱਖ ਰੱਖੀ, ਉਦਣ ਹੀ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦਾ ਸਾਥ ਛੱਡ ਦਿੱਤਾ ਤੇ ਅੱਜ ਤੱਕ ਨਾ ਹੋਣਿਆ ਤੇ ਨਾ ਗਾਂਹ ਸਿਧਾਂਤਾਂ ਦੀ ਗੱਲ ਹੋਊਗੀ।
ਹੂੰ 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 ਕਹਿੰਦੇ ਵੀ ਸਤਾਈ ਚ ਗੱਠਜੋੜ ਹੋਣ ਦੀ ਸੰਭਾਵਨਾ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਤਰਨਤਾਰਨ ਦੀ ਜਿਮਨੀ ਚੋਣ ਦੇ ਉੱਪਰ ਹਰੇਕ ਪੰਜਾਬੀ ਦੀ ਨਜ਼ਰ ਸੀ, ਭਾਵੇਂ ਉਹ ਦੁਨੀਆ ਦੇ ਕਿਸੇ ਕੋਨੇ ਤੇ ਵੱਸਦਾ ਸੀ। ਅੱਜ ਉਹ ਘੜੀ ਆਈ ਨਤੀਜਿਆਂ ਦੀ ਔਰ ਆਪਾਂ ਵੇਖਦੇ ਹਾਂ ਵੀ ਜੇ ਆਮ ਆਦਮੀ ਪਾਰਟੀ ਨੂੰ ਕਿਸੇ ਉਮੀਦਵਾਰ ਨੇ ਟੱਕਰ ਦਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹਨਾਂ ਨੇ ਟੱਕਰ ਦਿੱਤੀ ਹੈ। ਉਹਨਾਂ ਦੇ ਪਾਰਟੀ ਦੇ ਜਿਹੜੇ ਵੋਟਰ ਸਪੋਰਟਰ, ਜਿਹੜੇ ਸਰਕਲ ਪ੍ਰਧਾਨ ਅਮਰਿੰਦਰ ਸਿੰਘ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਵੀ ਲੋਕਾਂ ਦਾ ਫਤਵੇ ਨੂੰ?
ਆ ਵਧੀਆ ਰਿਜ਼ਲਟ ਆਉਣਗੇ।
ਹੂੰ
ਦੇਖੋ, ਪਿਛਲੇ ਸਮੇਂ ਦੇ ਵਿੱਚ ਜਿਹੜੀ ਲੋਕਾਂ ਨੇ ਬਿਲਕੁਲ ਨਕਾਰ ਦਿੱਤਾ ਦਿੱਤਾ ਸੀ, ਅੱਜ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਧਿਰ ਬਣ ਕੇ ਉੱਭਰਿਆ ਵਾ।
ਹੂੰ ਹੂੰ
ਤੇ ਠੀਕ ਹੈ, ਦੋ ਰਾਊਂਡ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਲੀਡ ਨਾਲ ਜਿੱਤੇ ਆ।
ਪਹਿਲੇ ਤਿੰਨ ਰਾਊਂਡ ਦੇ ਵਿੱਚ ਐਂ ਲੱਗਦਾ ਸੀ ਵੀ ਇਹ ਬਾਜੀ ਮਾਰ ਜਾਣਗੇ।
ਬਿਲਕੁਲ ਸਟਾਰਟਿੰਗ ਦੇ ਵਿੱਚ ਇਹੀ ਪਿੰਡਾਂ ਦੇ ਵਿੱਚ ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ, ਪਿੰਡਾਂ ਦੇ ਵਿੱਚ ਲੋਕਾਂ ਨੇ ਬਹੁਤ ਸਾਥ ਦਿੱਤਾ, ਪਰ ਜਦੋਂ ਸ਼ਹਿਰ ਦੇ ਅਸਲ ਦੇ ਵਿੱਚ ਪਤਾ ਕੀ ਹੁੰਦਾ ਜੀ, ਸ਼ਹਿਰ ਦੇ ਲੋਕ ਜਿਹੜੇ ਆਪਾਂ ਕਹਿ ਦੁਕਾਨਦਾਰ ਆ ਜਾਂ ਬਿਜ਼ਨਸ ਮਾਈਂਡਡ ਹੁੰਦੇ ਆ, ਤਕਰੀਬਨ ਸਰਕਾਰ ਦੇ ਨਾਲ ਜੁੜੇ ਹੁੰਦੇ ਆ।
ਹੂੰ ਹੂੰ ਸ਼ਹਿਰਾਂ ਵਾਲਿਆਂ ਨੇ ਕਿਉਂ ਨਹੀਂ ਦਿੱਤਾ?
ਸੋ ਕਿਤੇ ਨਾ ਕਿਤੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਵੇਖੀਏ ਸਰਕਾਰ ਨੇ ਲੋਕਾਂ ਨਾਲ ਧੱਕੇ ਵੀ ਬੜੇ ਕੀਤੇ, ਪਿੰਡਾਂ ਵਾਲੇ ਤੇ ਫਿਰ ਵੀ ਸਹਿ ਜਾਂਦੇ ਆ, ਸ਼ਹਿਰਾਂ ਸ਼ਹਿਰਾਂ ਵਾਲਿਆਂ ਦਾ ਵੇਖੀਏ ਜੇ ਥੋੜਾ ਜਿਹਾ ਕਮਜ਼ੋਰ ਦਿਲ ਹੁੰਦੇ ਆ, ਇਸ ਲਈ ਉਹਨਾਂ ਨੇ ਜਿਹੜੀ ਪਹਿਲ ਦਿੱਤੀ ਉਹ ਮੌਜੂਦਾ ਸਰਕਾਰ ਨੂੰ ਦਿੱਤੀ ਆ।
ਹੂੰ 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 ਹੂੰ
ਬਾਕੀ ਫਿਰ ਵੀ ਉਹਨਾਂ ਦਾ ਫਤਵਾ ਮੱਥੇ ਦੇ ਪ੍ਰਵਾਨ ਆ ਜੀ। ਤੇ ਠੀਕ
ਹੂੰ ਪਰ ਤੁਹਾਨੂੰ ਲੱਗਦਾ ਨਹੀਂ ਜੇ ਹਰਮੀਤ ਸਿੰਘ ਸੰਧੂ ਤੁਹਾਡੀ ਪਾਰਟੀ ਵੱਲੋਂ ਹੁੰਦੇ ਤੇ ਜਿੱਤ ਵੀ ਜਾਂਦੇ, ਕਿਉਂਕਿ ਜੋ ਲੋਕ ਕਹਿੰਦੇ ਨੇ ਵੀ ਉਹਨਾਂ ਦਾ ਗਰਾਊਂਡ ਤੇ ਆਪਣਾ ਵੀ ਵਿਕਾਰ ਚੰਗਾ ਸੀ?
ਜਿਹੜਾ ਚੱਲ ਗਿਆ ਉਹਦੇ ਉਹਦੇ ਬਾਰੇ ਹੁਣ ਕੀ ਕਹਿਣਾ, ਉਹ ਸਾਡਾ ਨਹੀਂ ਰਿਹਾ।
ਹੂੰ ਹੂੰ ਹੂੰ
ਬਾਕੀ ਸਾਡੇ ਕੋਲ ਕਿਹੜੇ ਕੈਂਡੀਡੇਟਸ ਦੀ ਕਮੀ ਆ ਜਾਂ ਵੋਟਰਾਂ ਦੀ ਕਮੀ ਆ, ਕਮੀ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ 'ਚ ਹੈ ਨਹੀਂ ਆ, ਕਿਉਂਕਿ ਲੋਕਾਂ ਦੇ ਵਿੱਚ ਵਿੱਚ ਉਤਸ਼ਾਹ ਸੀ।
ਹੂੰ ਹੂੰ
ਹਰਮੀਤ ਸਿੰਘ ਗਿਆ ਸੀ ਤੇ ਟਿਕਟ ਲੈਣ ਵਾਲੀ ਕਤਾਰ ਲੱਗੀ ਸੀ, ਉਹ ਵੀ ਤੇ ਫਿਰ ਐਵੇਂ ਦੀ ਨਹੀਂ ਆ ਗੱਲ ਵੀ ਹਰਮੀਤ ਸਿੰਘ ਹੁੰਦਾ ਤੇ ਰਿਜ਼ਲਟ ਉਦੋਂ ਤੇ ਕੋਈ ਨਹੀਂ।
ਅੱਛਾ। ਹੂੰ
ਸਮੇਂ ਦੇ ਨਾਲ ਸਤਾਈ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਸਰਕਾਰ ਬਣਾ ਕੇ ਵਿਖਾ ਰਿਹਾ ਜੀ ਸ਼੍ਰੋਮਣੀ ਅਕਾਲੀ ਦਲ।
ਵੀ ਨੌ ਰਾਊਂਡ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ, ਤੁਹਾਨੂੰ ਲੱਗਦਾ ਵੀ ਮਗਰਲੇ ਛੇ ਰਾਊਂਡ ਦੇ ਵਿੱਚ ਤੁਸੀਂ ਉਹ ਜਿਹੜੀ ਲੀਡ ਏ ਪਚੱਤਰ ਸੌ ਦੀ ਕਵਰ ਕਰ ਲੋਗੇ?
ਨਹੀਂ, ਨਹੀਂ ਹੋਣੀ, ਕਿਉਂਕਿ ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਸਾਡਾ ਸਾਥ ਨਹੀਂ ਦਿੱਤਾ, ਕਿਉਂਕਿ ਜਦੋਂ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ ਕਿ ਸ਼ਹਿਰ ਦੇ ਲੋਕਾਂ ਲੋਕ ਜ਼ਿਆਦਾਤਰ ਸਰਕਾਰ ਨਾਲ ਹੁੰਦੇ, ਕਿਉਂਕਿ ਬਿਜ਼ਨਸ ਹੁੰਦਾ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ, ਹਰੇਕ ਇਨਸਾਨ ਕਹਿੰਦਾ ਕਿ ਮੇਰਾ ਬਿਜ਼ਨਸ ਨਾ ਖਰਾਬ ਹੋ ਜੇ ਜਾਂ ਸੋ ਉੱਦਾਂ।
ਹੂੰ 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 ਹੂੰ
ਬਾਕੀ ਆਉਣ ਵਾਲਾ ਸਮਾਂ ਜਿਹੜਾ ਵਾ, ਆਪਾਂ ਵੀ ਤੁਸੀਂ ਵੀ ਕਈ ਦੱਸਦੇ ਜੇ, ਜਨਤਾ ਵੀ ਦੱਸਦੀ, ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ।
ਹੂੰ ਵਿਰੋਧੀ ਧਿਰ ਕਹਿੰਦਾ ਵੀ ਅਕਾਲੀ ਦਲ ਨੇ ਪੈਸਾ ਤੇ ਨਸ਼ਾ ਬਹੁਤ ਵੰਡਿਆ ਹੈ, ਗੱਲ ਸੱਚ ਹੈ?
ਸਰਕਾਰ ਸਾਡੇ ਸਿਰ ਤੇ ਬੈਠੀ ਆ, ਸਾਡੇ ਪੰਚਾਂ ਨੂੰ, ਸਰਪੰਚਾਂ ਨੂੰ, ਐਮਸੀਆਂ ਨੂੰ ਸਰਕਾਰ ਤੁਰਿਆਂ ਜਾਂਦਿਆਂ ਚੁੱਕ ਲੈਂਦੀ ਆ ਤੜਕੇ ਉੱਠ ਕੇ।
ਹੂੰ ਹੂੰ ਹੂੰ
ਕੀ ਇਹ ਜੇ ਸਰ ਅਕਾਲੀ ਦਲ ਨਸ਼ਾ ਵੰਡਦਾ, ਪੈਸਾ ਵੰਡਦਾ, ਤੇ ਆਪਾਂ ਕੀ ਕਹਾਂ, ਸਰਕਾਰ ਦਾ ਫੇਲੀਅਰ ਨਹੀਂ ਫਿਰ ਜਾਪਦਾ?
ਹੂੰ
ਸਰਕਾਰ ਤੇ ਆਪਣੇ ਮੂੰਹ ਤੇ ਆਪੇ ਚਪੇੜਾਂ ਮਾਰਨ ਡਈ। ਜੇ ਇਹ ਕਹਿੰਦੀ ਵੀ ਉਹਨਾਂ ਦੀ ਸਰਕਾਰ ਹੁੰਦਿਆਂ, ਉਹਨਾਂ ਦੀ ਸਾਰਾ ਡਿਪਾਰਟਮੈਂਟਸ ਹੁੰਦਿਆਂ ਜੇ ਅਕਾਲੀ ਦਲ ਨਸ਼ਾ ਵੰਡਣ ਡਿਆ, ਤੇ ਫਿਰ ਸਰਕਾਰ ਤੁਹਾਡੀ ਸਰਕਾਰ ਕਿੱਥੇ ਆ?
ਹੂੰ ਹੂੰ
ਤੁਸੀਂ ਕਿੱਥੇ ਕੰਮ ਕਰਨ ਡਏ ਜੇ?
ਹੂੰ ਹੂੰ
ਇਹ ਤੇ ਇਹਨਾਂ ਨੂੰ ਖੁਦ ਸੋਚਣਾ ਚਾਹੀਦਾ, ਇਹਦਾ ਜਵਾਬ ਤੇ ਖੁਦ ਹੀ ਦੇ ਸਕਦੇ ਆ।
ਕਿਸੇ ਪਾਰਟੀਆਂ ਵੱਲੋਂ ਪੈਸਾ ਵੰਡਿਆ ਗਿਆ ਲੱਗਦਾ ਤੁਹਾਨੂੰ,
ਵੇਖੋ ਅਕਾਲੀ ਮੈਂ ਮੈਂ ਦੱਸਦਾ, ਅਕਾਲੀ ਦਲ ਵੱਲੋਂ ਤਾਂ ਨਹੀਂ ਵੰਡਿਆ ਕਰ, ਪਰ ਕੁਝ ਸੁਣਨ ਦੇ ਵਿੱਚ ਆਇਆ ਵਾ ਕਿ ਜਿਹੜੇ ਪਿਛਲੇ ਹੜ੍ਹਾਂ ਹੜ੍ਹਾਂ ਦੇ ਵਿੱਚ ਜਿਹੜੇ ਪੈਕੇਟ ਆਏ ਸੀ ਨਾ ਸਰਕਾਰ ਵੱਲੋਂ, ਉਹ ਹੜ੍ਹ ਪੀੜਤਾਂ ਨੂੰ ਨਹੀਂ ਵੰਡੇ ਗਏ, ਪਰ ਇਸ ਇਲੈਕਸ਼ਨ ਦੇ ਵਿੱਚ ਜ਼ਰੂਰ ਵੰਡੇ ਗਏ ਆ।
ਕੋਈ ਮੌਜੂਦਾ ਧਿਰ ਵੱਲੋਂ ਜਾਂ ਕਿਸੇ ਹੋਰ ਕਾਂਗਰਸ ਵੱਲੋਂ? ਹੂੰ ਹੂੰ ਹੂੰ
ਇਸ ਮੇ ਮੇਰੇ ਸੁਣਨ ਦੇ ਵਿੱਚ ਆਇਆ ਵਾ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਹੜ੍ਹ ਪੀੜਤਾਂ ਵਾਲੇ ਪੈਕੇਟ ਸੀ ਨਾ, ਜਿਹੜੇ ਉਦੋਂ ਦੇ ਸਾਂਭੇ ਪਿਛਲੇ ਦੋ ਮਹੀਨਿਆਂ ਤੋਂ, ਉਹ ਹੁਣ ਵੰਡੇ ਗਏ ਆ ਜੀ।
ਹੂੰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਉਮੀਦਵਾਰ ਨੇ ਇਹੋ ਜਿਹੀ ਟੱਕਰ ਦਿੱਤੀ ਵੀ ਅੱਜ ਸਰਕਾਰ ਪਿੰਡ ਦੀ ਸੱਥ ਤੋਂ ਚੱਲਣ ਲਾਤੀ, ਜਿਹੜੀ ਅੱਜ ਇਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀ ਵੀ ਜਿਹੜੀ ਸਰਕਾਰ ਸਾਡੀ ਆਮ ਆਦਮੀ ਪਾਰਟੀ ਦੀ ਪਿੰਡ ਦੀ ਸੱਥ ਤੋਂ ਚੱਲੇਗੀ? ਕਹਿੰਦੇ ਵੀ ਇਹਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸੰਗਤ ਦਰਸ਼ਨ ਕਰਦੇ ਰਹੇ, ਉਹਨਾਂ ਦੀ ਧਰਮ ਪਤਨੀ ਸੰਗਤ ਦਰਸ਼ਨ, ਜਿੰਨੇ ਮੰਤਰੀ, ਜਿੰਨੇ ਐਮਐਲਏ ਸਾਰੇ ਦਿੱਲੀ ਵਾਲੇ ਵੀ ਸਾਰੇ ਇੱਥੇ ਆ ਕੇ ਆਪਾਂ ਰੋਡ ਸ਼ੋਅ ਕਰਦੇ ਰਹੇ। ਤੁਹਾਨੂੰ ਲੱਗਦਾ ਵੀ ਉਹ ਤੁਸੀਂ ਜਿਹੜੀ ਜਾਂ ਤੁਹਾਡੇ ਉਮੀਦਵਾਰਾਂ ਨੇ ਮਤਲਬ ਸਰਕਾਰ ਨੂੰ ਸੱਥ ਤੋਂ ਚੱਲਣ ਲਾਤਾ?
ਮੈਂ ਤੁਹਾਨੂੰ ਦੱਸਦਾ, ਪਿਛਲੇ ਸਮੇਂ 'ਚ ਨਹੀਂ, ਪਰ ਅੱਜ ਤੋਂ ਬਾਅਦ ਅੱਜ ਜੋ ਵੀ ਰਿਜ਼ਲਟ ਆਉਣੇ, ਹੋਰ ਚੰਦ ਮਿੰਟਾਂ 'ਚ ਰਿਜ਼ਲਟ ਸਾਹਮਣੇ ਆ ਜਾਣੇ ਆ, ਪਰ ਇਹ ਮਜਬੂਰੀ ਬਣ ਜਾਣੀ ਹੈ ਸਰਕਾਰ ਦੀ, ਕਿਉਂਕਿ ਦੋ ਹਜ਼ਾਰ ਸਤਾਈ ਸਿਰ ਤੇ ਆਈ ਪਈ ਆ।
ਹੂੰ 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 ਹੂੰ
ਜਦੋਂ ਮਜਬੂਰੀ ਬਣ ਗਈ ਇਹਨਾਂ ਨੂੰ, ਇਹਨਾਂ ਨੇ ਮਜਬੂਰੀ ਬਸ ਆਉਣਾ ਪੈਣਾ ਇਹਨਾਂ ਨੂੰ ਪਿੰਡਾਂ ਦੇ ਵਿੱਚ। ਇਹਨਾਂ ਨੇ ਕੋਈ ਚਾਅ ਨਾਲ ਨਹੀਂ ਆਉਣਾ, ਇਹਨਾਂ ਵੋਟਾਂ ਲੈਣ, ਇਹਨਾਂ ਦੀ ਮਜਬੂਰੀ ਬਣ ਜਾਣੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਧਿਰ ਬਣ ਕੇ ਉੱਭਰਿਆ ਵਾ।
ਹੂੰ ਹੂੰ
ਪਿਛਲਾ ਸਮਾਂ ਹੀ ਜਿਹੜਾ ਠੀਕ ਆ ਡਾਊਨਫਾਲ ਗਿਆ, ਹੁਣ ਰਿਵਾਈਵ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ।
ਹੂੰ
ਅਸੀਂ ਦੂਜੇ ਨੰਬਰ ਤੇ ਆਣ ਕੇ ਪੂਰੀ ਟੱਕਰ ਦਿੱਤੀ ਆ ਤੇ ਵਿਰੋਧੀ ਵਿਰੋਧੀ ਧਿਰ ਦੇ ਵਿੱਚ ਆ ਗਏ, ਇੱਕ ਵੱਡੀ ਧਿਰ ਜਿਹੜੀ ਇਹਨਾਂ ਦੇ ਸਾਹਮਣੇ ਖੜੀ ਆ।
ਹੂੰ ਹੂੰ ਇਹ ਵਿਰੋਧੀ ਧਿਰ 'ਚ ਆ ਗਏ ਹੋ ਤੁਸੀਂ। ਇਹਦੇ ਨਾਲ ਤੁਹਾਨੂੰ ਮਤਲਬ ਆਕਸੀਜਨ ਮਿਲੀ ਹੈ ਵੀ ਤੁਹਾਨੂੰ ਲੱਗਦਾ ਵੀ ਸਤਾਈ ਦੇ ਵਿੱਚ ਤੁਸੀਂ ਮਤਲਬ ਕਾਫੀ ਕੁਝ ਲੈ ਜਾਓਗੇ ਸੀਟਾਂ?
ਮੈਂ ਕਿਹਾ ਜੀ, ਅਸੀਂ ਅੱਜ ਤੋਂ ਹੀ ਅਸੀਂ ਇਹ ਪ੍ਰਣ ਕਰ ਲਵਾਂਗੇ ਕਿ ਜਿਹੜੇ ਸਾਡੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਸਾਡੇ ਸਰਪੰਚ ਨੇ ਮੌਜੂਦਾ, ਸਾਬਕਾ ਜਾਂ ਜੋ ਵੀ ਅਕਾਲੀ ਦਲ ਦੇ ਨਾਲ ਵਾਲੇ, ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਵੇਵ ਬਣਾਵਾਂਗੇ, ਸਰਕਾਰ ਨੂੰ ਮਜਬੂਰ ਕਰ ਦੇਵਾਂਗੇ। ਜਨਤਾ ਦਾ ਕੰਮ ਕਿੱਦਾਂ ਨਹੀਂ ਕਰੂਗੀ, ਕਿਉਂਕਿ ਸਾਡੇ ਕੋਲ ਇੱਕ ਵੱਡੀ ਧਿਰ ਆ।
ਹੂੰ
ਹੁਣ ਅਸੀਂ ਜੇ ਮਤਲਬ ਸਪੋਜ਼ ਕਰੋ ਜੇ ਚਾਲੀ ਹਜ਼ਾਰ ਵੋਟ ਖੜਦੇ ਆ, ਇਹਦਾ ਮਤਲਬ ਸਾਡੇ ਨਾਲ ਚਾਲੀ ਹਜ਼ਾਰ ਬੰਦਾ ਖੜਾ, ਤੇ ਜੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ, ਸਰਕਾਰ ਤੇ ਮਜਬੂਰ ਹੋ ਜੂਗੀ ਕੰਮ ਕਰਨ ਨੂੰ।
ਹੂੰ ਹੂੰ
ਅਸੀਂ ਤਾਂ ਜਨਤਾ ਦੇ ਕੰਮ ਕਰਾਉਣੇ ਆ ਜੀ।
ਕਿਉਂਕਿ ਇਸ ਇਸ ਜਿਮਨੀ ਚੋਣ ਤੋਂ ਹਰੇਕ ਪਾਰਟੀ ਆਪਣਾ ਭਵਿੱਖ ਲੱਭ ਰਹੀ ਸੀ ਵੀ ਸਤਾਈ ਦਾ ਵੀ ਹਰੇਕ ਕਾਂਗਰਸ ਕਹਿੰਦੀ ਵੀ ਜੇ ਸਾਡਾ ਉਮੀਦਵਾਰ ਜਿੱਤਦਾ ਤੇ ਅਸੀਂ ਭਾਰੀ ਬਹੁਮਤ ਨਾਲ ਆਵਾਂਗੇ, ਭਾਜਪਾ ਵਾਲੇ ਆਪਣਾ ਕਹਿ ਰਹੇ ਸੀ, ਪੰਥਕ ਉਮੀਦਵਾਰ ਜਿਹੜੇ ਸੀ ਆਪਾਂ ਵੇਖਦੇ ਭਾਈ ਸੰਦੀਪ ਸਿੰਘ ਸਣੀ ਦੇ ਭਰਾਤਾ ਜਿਹੜੇ ਵਾਰਸ ਪੰਜਾਬ ਵੱਲੋਂ ਖੜੇ ਸਨ ਭਾਈ ਮਨਦੀਪ ਸਿੰਘ, ਉਹ ਉਹ ਵੀ ਕਹਿੰਦੇ ਸਨ ਵੀ ਜੇ ਸੀਟ ਕੱਢਦੇ ਆ ਤੇ ਸਾਡਾ ਮੁੱਢ ਵੱਜ ਜਾਏਗਾ ਸਤਾਈ ਦਾ। ਉਹ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਉਹਨਾਂ ਨੇ ਪੰਥਕ ਵੋਟ ਨੂੰ ਅਹ, ਖਿੱਚਿਆ ਆਪਣੇ ਵਾਲੇ ਪਾਸੇ ਭਾਈ ਮਨਦੀਪ ਸਿੰਘ ਨੇ?
ਅਕਾਲੀ ਦਲ ਦਾ ਥੋੜਾ ਨੁਕਸਾਨ ਹੋਇਆ ਕੀਤਾ ਇਹਨਾਂ ਨੇ, ਪਰ ਏਡੀ ਵੱਡਾ ਨਹੀਂ ਕਿ ਹਾਂ ਮਤਲਬ ਇਹਨਾਂ ਨੂੰ ਕੋਈ ਦਸ ਹਜ਼ਾਰ ਪੰਦਰਾਂ ਹਜ਼ਾਰ ਵੋਟ ਨਹੀਂ, ਬਿਲਕੁਲ, ਕਿਉਂਕਿ ਸਟਾਰਟਿੰਗ ਤੋਂ ਹੀ ਪਤਾ ਸੀ ਕਿ ਇਹਨਾਂ ਦਾ ਗ੍ਰਾਫ ਬਹੁਤ ਥੱਲੇ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਵੀ ਇਹਨਾਂ ਨੇ ਵਾਰਿਸ ਪੰਜਾਬ ਦਾ ਕੀ ਸ਼ਾਇਦ ਨਾਮ ਹੀ ਉਹ ਜਿਹੜਾ ਮੁੰਡਾ ਫੜਿਆ ਵਾ ਅੰਦਰ ਅੰਮ੍ਰਿਤਪਾਲ ਸਿੰਘ, ਉਹ ਬੜਾ ਝੂਠ ਸੱਚ ਨਾਲ ਚਲੋ ਰਾਜਨੀਤੀ ਇਹਨਾਂ ਨੇ ਕੀਤੀ ਆ, ਮੈਂ ਟਿੱਪਣੀ ਤੇ ਬਹੁਤੀ ਨਾ ਕਰਾਂ, ਪਰ ਅਕਾਲੀ ਦਲ ਪਿਛਲੀ ਵਾਰ ਉਨਤਾਲੀ ਹਜ਼ਾਰ ਵੋਟ ਲੈ ਕੇ ਗਿਆ ਸੀ, ਅੱਜ ਵੀ ਵੱਡੀ ਧਿਰ ਬਣ ਕੇ ਤੁਹਾਡੇ ਸਾਹਮਣੇ ਪੂਰੀ ਬਣ ਜੂਗੀ ਸਰਕਾਰਾਂ ਦੀ, ਇਹ ਇਗਨੋਰ ਨਹੀਂ ਕਰ ਸਕਣਗੇ ਸ਼੍ਰੋਮਣੀ ਅਕਾਲੀ ਦਲ ਨੂੰ।
ਹੂੰ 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 ਪਰ ਅਕਾਲੀ ਦਲ ਨੇ ਹੁਣ ਤੱਕ ਆਪਾਂ ਵੇਖਦੇ ਧਰਮੀ ਫੌਜੀ ਨੂੰ ਸੀਟ ਨਹੀਂ ਸੀ ਦਿੱਤੀ, ਪਰ ਇਸ ਵਾਰ ਹੀ ਉਹ ਮਤਲਬ ਗੇਮ ਕਿਵੇਂ ਉਹ ਖੇਡੀ ਗਈ ਵੀ ਧਰਮੀ ਫੌਜੀ ਨੂੰ ਉਹ ਪਰਿਵਾਰ ਨੂੰ ਸੀਟ ਦਿੱਤੀ ਗਈ।
ਅਸਲ ਦੇ ਵਿੱਚ ਪਤਾ ਕੀ ਹੁੰਦਾ, ਹਰੇਕ ਚੀਜ਼ ਦਾ ਇੱਕ ਸਮਾਂ ਹੁੰਦਾ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਪੰਥ ਦੀਆਂ ਦਰਦੀਆਂ ਦਾ ਜਾਂ ਮਤਲਬ ਜਿਹੜੇ ਪੰਥ ਦਾ ਖਲੋਤੇ ਆ, ਮਤਲਬ ਜਾਂ ਮੰਨ ਲਓ ਵੀ ਜਿੰਨਾ ਪੰਥ ਬਾਰੇ ਚੰਗੀ ਸੋਚ ਰੱਖੀ ਆ, ਉਹਨਾਂ ਦੇ ਉਹਨਾਂ ਦਾ ਸਾਥ ਦਿੱਤਾ।
ਹੂੰ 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 ਹੂੰ
ਧਰਮੀ ਫੌਜੀ ਦੀ ਜਿਹੜੀ ਗੱਲ ਆ, ਅੱਜ ਤੱਕ ਕਿਸੇ ਨੇ ਮੰਗੀ ਨਹੀਂ, ਜਾਂ ਤੇ ਕਹਿ ਕਹਿ ਦੇਣਾ ਵੀ ਫਲਾਣੇ ਧਰਮੀ ਫੌਜੀ ਨੇ ਟਿਕਟ ਮੰਗੀ ਸੀ, ਉਹਨਾਂ ਨੂੰ ਇਗਨੋਰ ਕੀਤਾ।
ਹੂੰ
ਅੱਜ ਤੱਕ ਪਹਿਲੀ ਵਾਰ ਕਿਸੇ ਧਰਮੀ ਫੌਜੀ ਨੇ ਟਿਕਟ ਮੰਗੀ ਸੀ, ਉਹਨਾਂ ਨੇ ਆਪਣੀ ਐਪਲੀਕੇਸ਼ਨ ਦਿੱਤੀ ਜਾਂ ਸੁਖਬੀਰ ਜੀ ਨੂੰ ਜਾ ਕੇ ਮਿਲੇ, ਤੇ ਸੁਖਬੀਰ ਜੀ ਨੇ ਇੱਕਦਮ ਹੀ ਆਣ ਕੇ ਤੇ ਮਤਲਬ ਜਦੋਂ ਦੱਸਿਆ ਵੀ ਅਸੀਂ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਤੇ ਸੁਖਬੀਰ ਜੀ ਨੇ ਟਿਕਟ ਦੇ ਕੇ ਨਵਾਜਿਆ।
ਹੂੰ ਹੂੰ ਹੂੰ
ਤੇ ਜੇ ਅੱਜ ਧਰਮੀ ਫੌਜੀ ਨੂੰ ਟਿਕਟ ਦੇ ਕੇ ਨਵਾਜਦੇ ਤੇ ਗਲਤੀ ਕੀ ਹੋਈ? ਸਿਰਫ ਇਹੀ
ਹੂੰ ਪਰ ਧਰਮੀ ਫੌਜੀਆਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ, ਕਹਿੰਦੇ ਧਰਮੀ ਫੌਜੀ ਹੈ ਹੀ ਨਹੀਂ, ਇਹਨੂੰ ਕਿਵੇਂ ਵੇਖਦੇ?
ਨਹੀਂ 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 ਬਿਲਕੁਲ ਗਲਤ ਆ। ਉਹਨੂੰ ਝਬਾਲ ਵਾਲੀ ਰੈਲੀ ਦੇ ਵਿੱਚ ਸਟੇਜ ਦੇ ਉੱਤੋਂ ਜਿਹੜਾ ਧਰਮੀ ਫੌਜੀਆਂ ਦਾ ਇੱਕ ਗਰੁੱਪ ਬਣਿਆ ਵਾ, ਉਹਨੇ ਇਹ ਨਕਾਰ ਦਿੱਤਾ ਵਾ ਕਿ ਇਹ ਜਿਹੜੇ ਚੰਦ ਬੰਦੇ ਆ ਇਹ ਰਿਟਾਇਰਡ ਹੋ ਕੇ ਆਏ ਆ, ਨਾ ਕਿ ਇਹ ਆਪਣੀ ਨੌਕਰੀ ਛੱਡ ਕੇ ਆਏ ਆ। ਤੁਸੀਂ ਸ਼ਾਇਦ ਉਸ ਰੈਲੀ 'ਚ ਗਏ ਜਾਂ ਨਹੀਂ ਗਏ,
ਧਰਮੀ ਫੌਜੀ ਨੂੰ ਕਿਉਂ ਨਹੀਂ ਬੈਨਰਾਂ ਤੇ ਵਿਖਾਇਆ ਗਿਆ, ਕਿਉਂ ਨਹੀਂ ਉਹਨੂੰ ਆਪਣਾ ਆਪਾਂ ਗਰਾਊਂਡ ਦੇ ਵਿੱਚ ਵਿਖਾਇਆ ਗਿਆ, ਘਰ ਘਰ ਪ੍ਰਚਾਰ ਕਰਦੇ ਕਿਉਂ ਨਹੀਂ ਵਿਖਾਇਆ ਗਿਆ?
ਬੈਨਰਾਂ ਤੇ ਵਿਖਾਇਆ ਗਿਆ ਜੀ, ਸ਼ਾਇਦ ਤੁਹਾਨੂੰ ਭੁੱਲ ਹੋਣ ਡਈ ਆ।
ਹੂੰ ਹੂੰ
ਬਕਾਇਦਾ ਬੈਨਰ ਦੇ ਉੱਤੇ ਧਰਮੀ ਫੌਜੀ ਦੀ ਇੱਕ ਫੋਟੋ ਸੀਗੀ ਜੀ, ਉਹ ਤੁਸੀਂ ਸ਼ਾਇਦ ਨਹੀਂ ਵੇਖੀ ਤੇ ਮੇਰਾ ਉਹਦੇ ਵਿੱਚ ਕਸੂਰ ਕੋਈ ਨਹੀਂ ਆ, ਪਰ ਉਹਨਾਂ ਦਾ ਪੂਰਾ ਸਾਥ ਆ, ਮਤਲਬ ਉਹ ਸਾਡੇ ਨਾਲ ਸਾਥ ਦਿੰਦੇ ਆ ਸਾਨੂੰ।
ਹੂੰ ਹੂੰ ਹੂੰ
ਉਹਨਾਂ ਦੀ ਉਹਨਾਂ ਦੀਆਂ ਤਿੰਨੋਂ ਬੇਟੀਆਂ, ਮਾਤਾ ਜੀ ਜਿਹੜੇ ਕਿ ਚੋਣ ਲੜਦੇ ਆ, ਮਤਲਬ ਆਮ ਸਾਰੇ ਧਰਮੀ ਫੌਜੀਆਂ ਜਿੰਨੇ ਵੀ ਤਰਨਤਾਰਨ ਡਿਸਟ੍ਰਿਕਟ ਦੇ ਧਰਮੀ ਫੌਜੀ।
ਬੀਬੀ ਕੰਚਨਪ੍ਰੀਤ ਕੌਰ ਹੀ ਆਪਾਂ ਵੇਖਿਆ ਪ੍ਰਚਾਰ ਕਰਦੇ ਦਿਖੇ ਨੇ, ਔਰ ਉਹਨਾਂ ਤੇ ਵੀ ਮਤਲਬ ਕਾਫੀ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਵੀ ਜਿਹੜੇ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ ਜਿਹੜਾ, ਮਤਲਬ ਕਿਉਂਕਿ ਆਪਾਂ ਮੀਡੀਆ ਤੋਂ ਵੇਖ ਰਹੇ ਹਾਂ ਵੀ ਇਹ ਇਹ ਗੱਲ ਸੱਚ ਹੈ ਜੀ, ਉਹਨਾਂ ਦੇ ਪਤੀ ਜਿਹੜੇ ਨੇ ਉਹ ਗੈਂਗਸਟਰ ਨੇ?
ਵੇਖੋ, ਕਿਸੇ ਤੇ ਵੀ ਇਲਜ਼ਾਮ ਲਾ ਦੇਣਾ, ਕਿਸੇ ਨੂੰ ਗੈਂਗਸਟਰ ਕਹਿਣਾ, ਕਿਉਂਕਿ ਇਹੀ ਸਰਕਾਰਾਂ ਵਾ।
ਤੁਸੀਂ ਕਲੀਅਰ ਕਰਨਾ,
ਮੈਂ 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 ਦੱਸਣ ਲੱਗਾ ਮੈਂ ਦੱਸਣ ਲੱਗਾ ਇਹੀ ਸਰਕਾਰਾਂ ਵਾ ਜਿਹੜੀਆਂ ਕਦੀ ਅੱਤਵਾਦੀ ਕਹਿੰਦੀਆਂ ਸੀ ਤੁਹਾਨੂੰ। ਅਸਲ ਅਸਲ ਜਿਹੜੀ ਲੜਾਈ ਆ ਨਾ ਜੀ, ਉਹ ਗੈਂਗਸਟਰ ਦੀ ਜਾਂ ਹੋਰ ਨਹੀਂ ਆ, ਅਸਲ ਲੜਾਈ ਇਹਦੀ ਆ, ਪੱਗ ਦੀ ਆ। ਇਹ ਕਹਿੰਦੇ ਤੁਹਾਡੇ ਸਿਰ ਤੇ ਪੱਗ ਨਹੀਂ ਰਹਿਣ ਦੇਣੀ।
ਕੌਣ ਕਹਿੰਦਾ?
ਸਰਕਾਰਾਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ, ਇਹਨਾਂ ਨੂੰ ਸਾਡੀਆਂ ਪੱਗਾਂ ਨਹੀਂ ਚੰਗੀਆਂ ਲੱਗਦੀਆਂ। ਅਸੀਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਸਾਡੀਆਂ ਜ਼ਮੀਨਾਂ ਨਹੀਂ ਚੰਗੀਆਂ ਲੱਗਦੀਆਂ। ਕਦੀ ਸਾਡੀਆਂ ਜ਼ਮੀਨਾਂ ਖੋਹਣ ਲੱਗ ਪੈਂਦੇ ਆ, ਕਦੀ ਸਾਡੇ ਸਿਰਾਂ ਤੋਂ ਪੱਗਾਂ ਲਾਹੁਣ ਲੱਗ ਪੈਂਦੇ ਆ, ਕਦੀ ਇਹ ਗੁਰਦੁਆਰੇ ਸਾਡੇ ਗੁਰਦੁਆਰੇ ਢਾਉਣ ਲੱਗ ਪੈਂਦੇ ਆ। ਮੈਂ ਕਿਹਾ ਹੱਦ ਹੋ ਗਈ ਆ। ਇਹ ਇਹਨਾਂ ਨੂੰ ਪੰਜਾਬ ਦੇ ਪੁੱਤ ਜਿਹੜੇ ਆ ਸੁੱਖੀ ਸਾਂਦੀ ਵਾਸਤੇ ਨਹੀਂ ਚੰਗੇ ਲੱਗਦੇ। ਗੈਂਗਸਟਰ ਤੁਸੀਂ ਗੈਂਗਸਟਰ ਨਾਂ ਕਿਹਨੇ ਦਿੱਤਾ ਸਰਕਾਰ ਨੇ? ਇੱਕ ਮੈਂ ਹੁਣ ਨਾਮ ਨਾ ਲਵਾਂ, ਮੈਨੂੰ ਦੱਸੋ ਇਹਨਾਂ ਸਿਆਸੀ ਬੰਦਿਆਂ ਨੇ ਇੱਕ ਬੰਦੇ ਤੇ ਪਰਚੇ ਕਰਕੇ ਉਹਨੂੰ ਪਿੰਡੋਂ ਜਾਂ ਘਰੋਂ ਬੇਘਰ ਕਰ ਦਿੱਤਾ ਤੇ ਇੱਥੇ ਨਾਮ ਦੇਤਾ ਜੀ ਇਹ ਗੈਂਗਸਟਰ ਆ। ਹੱਦ ਹੋ ਗਈ ਆ। ਇੱਕ ਤੇ ਉਹ ਘਰੋਂ ਬੇਘਰ ਹੋ ਗਿਆ, ਮਾਂ ਆਪਣੀ ਮਾਂ ਦਾ ਕੱਲਾ ਕੱਲਾ ਪੁੱਤ ਆ, ਸੱਤਾਂ ਭੈਣਾਂ ਦਾ ਭਰਾ ਵਾ, ਤੇ ਉਹਨੂੰ ਗੈਂਗਸਟਰ ਨਾ ਕਹੋ, ਸਗੋਂ ਤੁਸੀਂ ਉਹਨੂੰ ਆਖੋ ਤੂੰ ਸਾਡੇ ਕੋਲ ਆ, ਅਸੀਂ ਤੇਰੇ ਤੇ ਜਿੰਨੇ ਝੂਠੇ ਕੇਸ ਆ ਉਹਦੀ ਇਨਕੁਆਇਰੀ ਕਰਵਾਉਨੇ ਆ, ਤੈਨੂੰ ਬਣਦੀ ਸਜ਼ਾ ਜਾਂ ਤੇਰਾ ਬਣਦਾ ਹੱਕ, ਜੇ ਜਿੰਨੇ ਤੇਰੇ ਝੂਠੇ ਸਜੇ ਪਰਚੇ ਕੀਤੇ ਆ ਉਹਨਾਂ ਨੂੰ ਸਜ਼ਾ ਦਿੰਦੇ ਆ। ਪਰ ਇਹ ਤੇ ਕਹਿੰਦੇ ਆ ਵੀ ਜਿਹੜਾ ਆ ਗਿਆ ਅਸੀਂ ਨੂੰ ਗੋਲੀ ਮਾਰ ਦੇਣੀ ਆ। ਸਰਕਾਰਾਂ ਸਰਦਾਰ ਜੀ ਇਦਾਂ ਨਹੀਂ ਚੱਲਦੀਆਂ, ਇਦਾਂ ਦੇ ਅਬਦਾਲੀਆਂ ਨੇ ਨਹੀਂ ਕੀਤਾ, ਇਦਾਂ ਤੇ ਔਰੰਗਜ਼ੇਬ ਨੇ ਨਹੀਂ ਕੀਤਾ ਜਿੱਦਾਂ ਇਹ ਹੋਣ ਵਾਲੀਆਂ ਸਰਕਾਰਾਂ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਜਿਹੜੀ ਦਿੱਲੀੋਂ ਚੱਲਦੀ, ਕਿਉਂਕਿ ਦਿੱਲੀ ਵਾਲੇ
ਪਾਰਟੀ ਕਹਿੰਦੇ ਇਹ ਪਰਚਿਆਂ ਦੀ ਸਿਆਸਤ ਨਹੀਂ ਕਰਾਂਗੇ।
ਮੈਂ ਕਿਹਾ ਦਿੱਲੀ ਵਾਲੇ, ਤੁਹਾਨੂੰ ਮੈਂ ਸਰਦਾਰ ਜੀ ਇੱਕੋ ਗੱਲ, ਦਿੱਲੀ ਵਾਲੇ ਕਦੀ ਵੀ ਪੰਜਾਬ ਦਾ ਭਵਿੱਖ ਤੈਅ ਨਹੀਂ ਕਰ ਸਕਦੇ। ਦਿੱਲੀ ਵਾਲਿਆਂ ਜਦੋਂ ਵੀ ਕੀਤਾ ਪੰਜਾਬ ਦਾ ਘਾਣ ਕੀਤਾ।
ਅਕਾਲੀ ਦਲ ਹਮੇਸ਼ਾ ਦਿੱਲੀ ਨਾਲ ਚੱਲਦਾ ਰਿਹਾ, ਭਾਜਪਾ ਦੇ ਨਾਲ ਗੱਠਜੋੜ ਰਿਹਾ ਇਹਨਾਂ ਦਾ ਲੰਮਾ ਸਮਾਂ। ਹੁਣ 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 ਇਹਨਾਂ ਨੂੰ ਕਿਉਂ ਮਾੜਾ ਲੱਗ ਰਿਹਾ? ਪਹਿਲਾਂ ਉਹ ਚੰਗਾ ਸੀ।
ਬਿਲਕੁਲ ਨਹੀਂ।
ਵੱਡੇ ਬਾਦਲ ਸਾਹਿਬ ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਕਰਦੇ।
ਮੈਂ ਤੁਹਾਨੂੰ ਦੱਸਦਾ, ਅਕਾਲੀ ਦਲ ਆਪਣੀਆਂ ਮੰਗਾਂ ਤੇ ਚੱਲਦਾ ਰਿਹਾ। ਅਕਾਲੀ ਦਲ ਆਪਣੀਆਂ ਆਪਣੇ ਮੰਗਾਂ ਦੱਸਦਾ ਵੀ ਆਹ ਸਾਡੀਆਂ ਸਾਡੇ ਸਿਧਾਂਤ ਆ, ਜੇ ਤੇ ਇਹਨਾਂ ਤੇ ਤੁਸੀਂ ਚੱਲ ਸਕਦੇ ਜੇ ਤੇ ਠੀਕ ਆ। ਜਦੋਂ ਉਹਨਾਂ ਨੇ ਯੈਸ ਕੀਤੀ ਵੀ ਹਾਂ ਤੁਹਾਡੇ ਸਿਧਾਂਤਾਂ ਦੇ ਮੁਤਾਬਕ ਚੱਲਾਂਗੇ, ਉਹਨਾਂ ਚਿਰ ਸਾਡਾ ਅਲਾਈਅੰਸ ਰਿਹਾ। ਜਿੱਦਣ ਭਾਜਪਾ ਨੇ ਇਹ ਗੱਲ ਕਹਿਤੀ ਵੀ ਅਸੀਂ ਨਹੀਂ ਚੱਲ ਸਕਦੇ, ਉਦਣ ਤੋੜ ਵਿਛੋੜੇ ਹੋ ਗਏ। ਜਿੱਦਣ ਭਾਜਪਾ ਨੇ ਸਾਡੀਆਂ ਜ਼ਮੀਨਾਂ ਦੇ ਉੱਤੇ ਅੱਖ ਰੱਖੀ, ਸਾਡੀਆਂ ਪੱਗਾਂ ਦੇ ਉੱਤੇ ਅੱਖ ਰੱਖੀ, ਉਦਣ ਹੀ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦਾ ਸਾਥ ਛੱਡ ਦਿੱਤਾ ਤੇ ਅੱਜ ਤੱਕ ਨਾ ਹੋਣਿਆ ਤੇ ਨਾ ਗਾਂਹ ਸਿਧਾਂਤਾਂ ਦੀ ਗੱਲ।
ਗੱਠਜੋੜ ਹੋਣ ਦੀ ਸੰਭਾਵਨਾ
ਸੰਭਾਵਨਾ ਸੰਭਾਵਨਾ ਹੋ ਸਕਦਾ ਤੁਹਾਡੇ ਨਾਲ ਗੱਠਜੋੜ ਹੋ ਜੇ ਹੋਇਆ, ਪਰ ਜਿਹੜਾ ਸਾਡੇ ਸਿਧਾਂਤਾਂ ਦੇ ਚੱਲਣ ਦਾ ਹਾਮੀ ਹੋਊਗਾ, ਉਹਦੇ ਨਾਲ ਗੱਠਜੋੜ ਹੋ ਸਕਦਾ, ਅਦਰਵਾਈਜ਼ ਦਿੱਲੀ ਵਾਲਿਆਂ ਕਿਸੇ ਨਾਲ ਸਿਧਾਂਤ ਨਹੀਂ। ਧੰਨਵਾਦ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਹੂੰ ਜੀ, ਧੰਨਵਾਦ ਹੈ ਜੀ। ਸੋ ਵੀਰ ਜੀ ਦਾ ਇਹ ਕਹਿਣਾ ਵੀ ਮਤਲਬ ਇਸ ਸੀਟ ਤੋਂ ਹਰੇਕ ਪਾਰਟੀ ਆਪਣਾ ਭਵਿੱਖ ਲੱਭ ਰਹੀ ਸੀ, ਪਰ ਅਸੀਂ ਅੱਜ ਵਿਰੋਧੀ ਧਿਰ ਚ ਆਏ ਹਾਂ। ਲੋਕਾਂ ਨੇ ਜੋ ਵੀ ਸਾਨੂੰ ਫਤਵਾ ਦਿੱਤਾ ਹੈ, ਅਸੀਂ ਲੋਕਾਂ ਦਾ ਅ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਦਾ ਯਤਨ ਕਰਦੇ ਹਾਂ। ਸੋ ਸਵਾਲ ਜਿਹੜੇ ਸੀ ਆਪਾਂ ਵੇਖਿਆ ਵੀ ਜੋ ਅ, ਨੋਕ ਜੋਕ ਵਾਲੇ ਰਹੇ ਨੇ। ਸੋ ਹਰੇਕ ਪਾਰਟੀ ਜਿਹੜੀ ਆਪਣੇ ਆਪ ਨੂੰ ਅੱਜ ਦੁੱਧ ਦਾ ਧੁਪਿਆ ਦੱਸ ਰਹੀ ਹੈ। ਜੇ ਅਸੀਂ ਝਾੜੂ ਵਾਲਿਆਂ ਨਾਲ ਗੱਲ ਕੀਤੀ ਹੈ ਤੇ ਹਾਲਾਂਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਜਿਹੜੇ ਹਰਮੀਤ ਸਿੰਘ ਸੰਧੂ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸਨ, ਪਰ ਅੱਜ ਝਾੜੂ ਵਾਲੇ ਉਹਨਾਂ ਦੀਆਂ ਸਿਫਤਾਂ ਦੇ ਅ, ਪੁੱਲ ਬਣ ਰਹੇ ਨੇ। ਔਰ ਇੱਥੇ ਇਹ ਜਿਹੜੇ ਨੇ ਇਹ ਅੱਜ ਹਰਮੀਤ ਸਿੰਘ ਸੰਧੂ ਨੂੰ ਮਾੜਾ ਕਹਿ ਰਹੇ ਨੇ ਔਰ ਬੀਬੀ ਜੀ ਨੂੰ ਚੰਗਾ ਕਹਿਣ ਦਾ ਯਤਨ ਕਰ ਰਹੇ ਨੇ। ਔਰ ਗੱਠਜੋੜ ਵੀ ਇਹਨਾਂ ਦਾ ਭਾਜਪਾ ਦੇ ਨਾਲ ਲੰਮਾ ਸਮਾਂ ਰਿਹਾ, ਪਰ ਅੱਜ ਇਹ ਅੱਜ ਭਾਜਪਾ ਨੂੰ ਮਾੜਾ ਤੇ ਆਪਣੇ ਆਪ ਨੂੰ ਦੁੱਧ ਧੁਪਿਆ ਅ, ਦੱਸਣ ਦਾ ਯਤਨ ਕੀਤਾ ਇਹਨਾਂ ਨੇ। ਹੋਰ ਵੀ ਆਪਾਂ ਪਾਰਟੀਆਂ ਦੇ ਵਰਕ ਵੋਟਰ ਸਪੋਰਟਰ ਜਿਹੜੇ ਨੇ, ਵਰਕਰ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ। ਜੋ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।